ਹੈ ਜੀ, ਇੱਕ ਦੋ ਵਾਸ਼ ਤੱਕ ਵੀ ਦਿੱਕਤ ਆਉਂਦੀ, ਦੋ ਵਾਸ਼ਿੰਗ ਤੱਕ, ਤਿੰਨ ਵਾਸ਼ਿੰਗ ਤੱਕ ਦਿੱਕਤ ਆਉਂਦੀ ਹੈ, ਵਾਪਸੀ।
ਤੁਸੀਂ ਔਨ ਕੈਮਰਾ ਇਹ ਗੱਲ ਕਹਿ ਰਹੇ ਹੋ?
ਬਿਲਕੁਲ ਬਿਲਕੁਲ ਜੀ, ਦੋ ਵਾਸ਼ਿੰਗ ਤੇ ਵੀ ਵਾਪਸੀ ਹੈ ਜੀ। ਮਰਜ਼ੀ ਜੀ, ਜਿੰਨੇ ਭਾਵੇਂ ਪੰਜਾਹ ਕਸਟਮਰ ਆ ਜਾਏ, ਵੀਡੀਓ ਲਾਈਕ ਅਨਲਿਮਟਿਡ ਆਫਰ ਜੀ।
ਅਨਲਿਮਟਿਡ। ਲੋ ਬਾਈ ਜੀ, ਆ ਵੇਖੋ, ਜਿਹੜੇ ਕਸਟਮਰ ਵੀਡੀਓ ਦੇਖ ਕੇ ਆਣਗੇ, ਸ਼ੇਅਰ ਕਰਕੇ ਆਣਗੇ, ਉਹਨਾਂ ਦੇ ਵਾਸਤੇ ਕੋਈ ਕਿੰਨੇ ਵੀ ਆ ਜਾਣ, ਭਾਵੇਂ ਸੌ ਆ ਜਾਏ, ਪੰਜਾਹ ਆ ਜਾਏ, ਉਹਨਾਂ ਨੂੰ ਗਿਫਟ ਅਵੇਲੇਬਲ ਮਿਲੂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਮੰਡੀ ਰੋਡਾਂ ਵਾਲੀ ਅੰਕੁਸ਼ ਫੈਸ਼ਨ ਪੁਆਇੰਟ ਤੇ। ਇਹ ਆਲ ਇਨ ਵਨ ਪਲੇਸ ਆ, ਤੁਸੀਂ ਵੇਖ ਸਕਦੇ ਹੋ, ਇੱਥੇ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਵੈਰਾਈਟੀ ਦੇਖਣ ਨੂੰ ਮਿਲੂਗੀ। ਸੋ ਆਪਾਂ ਗੱਲ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ? ਹਾਂਜੀ ਹਾਂਜੀ, ਵਧੀਆ ਜੀ, ਠੀਕ ਹੋ?
ਤੇ ਆਹ ਤੁਸੀਂ ਵੇਖੋ ਬਈ, ਆਪਾਂ ਆਏ ਆ ਇੱਥੇ ਜਿਹੜੀ ਗਰਮੀ ਦੀ ਕਲੈਕਸ਼ਨ ਹੈਗੀ ਆ ਹਨਾ, ਗਰਮੀ ਦਾ ਸੀਜ਼ਨ ਚੱਲ ਰਿਹਾ ਤਾਂ ਇਹ।
ਹਾਂਜੀ, ਆ ਜਿਵੇਂ ਟ੍ਰੈਂਡਿੰਗ ਚੱਲ ਰਹੀ ਆਪਣੇ ਅੱਜ ਕੱਲ੍ਹ, ਰੈੱਡ ਕਲਰ ਬਹੁਤ ਟ੍ਰੈਂਡਿੰਗ ਤੇ ਨਾਲ ਜਿਵੇਂ ਬਰਬਰੀ ਦੀ ਟੀ-ਸ਼ਰਟਸ ਬਹੁਤ ਟ੍ਰੈਂਡਿੰਗ ਹੈ। ਇਸ ਤਰ੍ਹਾਂ ਕੰਬੋ ਆਪਣੇ ਕੋਲੇ ਕਾਫੀ, ਬਾਕੀ ਆਪਣੀ ਮਰਜ਼ੀ ਨਾਲ ਕੋਈ ਵੀ ਮੈਚਿੰਗ ਟੀ-ਸ਼ਰਟ ਲੋਅਰ ਦੀ ਆਪਣੀ ਆਪਣੇ ਹਿਸਾਬ ਨਾਲ ਕਰ ਸਕਦਾ।
ਠੀਕ ਹੈ ਜੀ।
ਇਸ ਤਰ੍ਹਾਂ ਦੇ ਕੁਝ ਕੰਬੋ ਨੇ ਆਪਣੇ ਕੋਲ। ਕੱਪੜਾ ਬਹੁਤ ਵਧੀਆ, ਜਿਹੜਾ ਕ੍ਰਸ਼ ਕੱਪੜਾ ਚੱਲ ਰਿਹਾ ਨਾ ਅੱਜ ਕੱਲ੍ਹ, ਇਹ ਸਾਰੇ ਕ੍ਰਸ਼ ਫੈਬਰਿਕ 'ਚ ਹੈ ਜੀ।
ਜੀ ਜੀ
ਠੀਕ ਹੈ ਜੀ।
ਮਤਲਬ
ਇਸ ਤਰ੍ਹਾਂ ਜਿੱਪਰ ਟੀ-ਸ਼ਰਟ ਹੈ ਫੁੱਲ, ਇਹ ਵੀ ਬਹੁਤ ਟ੍ਰੈਂਡਿੰਗ ਹੈ ਜਿੱਪਰ ਵਾਲੀ।
ਆਹ ਵੇਖੋ ਬਾਈ ਜੀ, ਆਹ ਟੀ-ਸ਼ਰਟਾਂ ਤੇ ਆਹ ਲੋਅਰਾਂ ਦਾ ਜਿਹੜਾ ਕੰਬੋ ਵੀ ਹੈਗਾ, ਤੇ ਤੁਸੀਂ ਅਲੱਗ-ਅਲੱਗ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ।
ਇਹਨਾਂ ਦੇ ਕਲਰ ਵੀ ਬਹੁਤ ਨੇ ਅਲੱਗ-ਅਲੱਗ।
ਇਹਨਾਂ ਨੂੰ ਤੁਸੀਂ ਅਲੱਗ-ਅਲੱਗ ਵੀ ਕਰ ਸਕਦੇ ਹੋ। ਤੁਸੀਂ ਇੱਥੇ ਵਿਜ਼ਿਟ ਕਰਨਾ ਨੀਅਰ ਮੁੱਛਾਂ ਵਾਲਾ ਗੇਟ, ਮੰਡੀ ਰੋਡਾਂ ਵਾਲੀ, ਠੀਕ ਹੈ ਬਾਈ ਜੀ। ਆਹ ਦੇਖੋ ਸ਼ਾਰਟਸ ਤੁਸੀਂ ਵੇਖ ਸਕਦੇ ਹੋ।
ਸ਼ੋਰਟ ਦੀ ਵੈਰਾਈਟੀ ਆਪਣੇ ਕੋਲੇ, ਕ੍ਰਸ਼ 'ਚ ਵੀ ਸ਼ੋਰਟ ਬਹੁਤ ਵਧੀਆ ਨੇ।
ਤੇ ਹੋਰ ਭਾਜੀ ਸਟਾਕ ਜਿਹੜਾ ਆਪਾਂ ਕਹਿ ਲਈਏ ਵੀ ਆਹ ਲੋਅਰਾਂ ਵਗੈਰਾ ਗਰਮੀ ਦਾ ਸੀਜ਼ਨ ਚੱਲ ਰਿਹਾ ਤੇ ਆਪਣੇ ਕੋਲ ਸਟਾਕ ਹੈਗਾ, ਕਿਉਂਕਿ ਕਸਟਮਰ ਆਉਣਗੇ ਬਾਅਦ ਚ ਤੁਸੀਂ ਐ ਨਾ ਕਿਹੋ ਵੀ ਸਾਡੇ ਕੋਲ ਖਤਮ ਹੋ ਗਿਆ।
ਬਹੁਤ ਭਾਜੀ, ਬਹੁਤ ਬਹੁਤ ਭਾਜੀ ਭਾਜੀ ਆਈਟਮ ਦੱਸਣ ਕਿਹੜੀ ਚਾਹੀਦੀ? ਆਪਣੇ ਕੋਲ ਬੱਚੇ ਤੋਂ ਲੈ ਕੇ ਵੱਡੇ ਤੱਕ ਹਰੇਕ ਚੀਜ਼ ਅਵੇਲੇਬਲ ਹੈ। ਇੱਕ ਸਾਲ ਦੇ ਬੱਚੇ ਤੋਂ ਲੈ ਕੇ ਫੁੱਲ ਸਾਈਜ਼ ਤੱਕ, ਚਾਹੇ ਆਪਣੇ ਕੋਲ ਪੰਜ, ਛੇ, ਸੱਤ ਐਕਸਲ ਤੱਕ ਦੀ ਕਿਸੇ ਨੂੰ ਲੋਅਰ ਟੀ-ਸ਼ਰਟ ਦੀ ਜ਼ਰੂਰਤ ਹੈ, ਸਾਰੇ ਆਪਣੇ ਕੋਲ ਅਵੇਲੇਬਲ ਨੇ A to Z total।
ਤੇ ਤੁਸੀਂ ਇੱਥੇ ਆਪਾਂ ਦੇਖ ਲਈਏ ਵੀ ਆ ਜਿਹੜਾ ਤੁਸੀਂ ਇੱਧਰ ਕਲੈਕਸ਼ਨ ਬੱਚਿਆਂ ਦੀ ਕਲੈਕਸ਼ਨ ਹੈਗੀ ਆ, ਤੇ ਤੁਸੀਂ ਲੇਡੀਜ਼ ਵਾਸਤੇ ਵੀ ਮਤਲਬ ਕੀ ਲੈ ਕੁਛ ਹੈਗੀ ਕਲੈਕਸ਼ਨ ਜੀ?
ਆਹ ਦੇਖੋ ਜਿੱਦਾਂ ਹਾਂਜੀ ਹਾਂਜੀ, ਲੇਡੀਜ਼ ਦੇ ਵੀ ਲੇਡੀਜ਼ ਦੇ ਵੀ ਕਾਫੀ ਕੁੜਤੇ ਵਗੈਰਾ ਆਪਣੇ ਕੋਲ ਸਾਰੇ ਕੁਝ ਹੈਗੇ ਆ ਜੀ।
ਤੇ ਆਹ ਤੁਸੀਂ ਜਿਹੜੇ ਆਹ ਸਲੀਪਰ ਵਗੈਰਾ ਹੈਗੇ ਆ,
ਆਪਣੇ ਕੋਲ ਬਾਟਾ ਦੇ ਓਰੀਜਨਲ ਆਇਆ ਜੀ, ਬਹੁਤ ਵਧੀਆ ਸਲੀਪਰਸ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ 'ਚ ਹੈ ਬਾਟਾ ਦੇ।
ਆਹ ਤੁਸੀਂ ਵੇਖੋ ਦੋਸਤੋ, ਆਹ ਸਲੀਪਰ ਹੈਗੇ ਆ। ਤੁਹਾਨੂੰ ਆਲ ਇਨ ਵਨ ਜਿਹੜੀ ਪਹਿਲਾਂ ਹੀ ਮੈਂ ਦੱਸ ਕੇ ਹਟਿਆ ਕਿ ਤੁਹਾਨੂੰ ਇੱਥੇ ਹਰ ਇੱਕ ਚੀਜ਼ ਅਵੇਲੇਬਲ ਮਿਲੂਗੀ। ਆਹ ਸਲੀਪਰ ਹੈਗੇ, ਸ਼ਾਰਟਸ, ਟੀ-ਸ਼ਰਟਾਂ ਕੰਬੋ ਲੋਅਰ ਦੇ ਨਾਲ। ਇੱਧਰ ਆਪਾਂ ਵੇਖੀਏ ਵੀ ਕੱਪੜੇ ਦੇ ਵਿੱਚ ਜੀਨਸ ਆ ਗਈ, ਬਹੁਤ ਵਧੀਆ ਜਿਹੜਾ ਕੱਪੜਾ ਤੇ ਵਧੀਆ ਹੀ ਜਿਹੜੇ ਡਿਜ਼ਾਈਨਿੰਗ ਇੱਥੇ ਤੁਹਾਨੂੰ ਮਿਲੇਗੀ ਆ ਕੇ। ਬਾਈ ਜੀ, ਇਹਦੀ ਜਿਹੜੀ ਕੁਆਲਿਟੀ ਹੈਗੀ, ਇਹਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਜਾਂ ਕੋਈ ਲਾਂਭਾ ਤਾਂ ਨਹੀਂ ਆਉਂਦਾ?
ਨਾ ਨਾ ਜੀ, ਆਫਟਰ ਵਾਸ਼ ਵਾਪਸੀ ਹੈ ਜੀ। ਇੱਕ ਦੋ ਵਾਸ਼ ਤੱਕ ਵੀ ਦਿੱਕਤ ਆਉਂਦੀ, ਦੋ ਵਾਸ਼ਿੰਗ ਤੱਕ, ਤਿੰਨ ਵਾਸ਼ਿੰਗ ਤੱਕ ਦਿੱਕਤ ਆਉਂਦੀ ਹੈ, ਵਾਪਸੀ।
ਤੁਸੀਂ ਔਨ ਕੈਮਰਾ ਇਹ ਗੱਲ ਕਹਿ ਰਹੇ ਹੋ?
ਬਿਲਕੁਲ ਬਿਲਕੁਲ ਜੀ, ਦੋ ਵਾਸ਼ਿੰਗ ਤੇ ਵੀ ਵਾਪਸੀ ਹੈ ਜੀ। ਕੋਈ ਕਲਰ ਫੇਡ ਦੀ ਜਾਂ ਕਿਸੇ ਤਰ੍ਹਾਂ ਦੀ ਦਿੱਕਤ ਆਏ।
ਤਾਂ ਵੇਖੋ ਬਾਈ ਜੀ, ਇੰਨੀ ਗਾਰੰਟੀ ਤੁਹਾਨੂੰ ਮਿਲ ਰਹੀ ਹੈ ਕਿ ਤੁਸੀਂ ਦੋ ਵਾਰ ਇਹਨੂੰ ਧੋ ਵੀ ਲਿਆ, ਕੋਈ ਦਿੱਕਤ ਆਉਂਦੀ ਤੁਸੀਂ ਫਿਰ ਵੀ ਆ ਕੇ ਵਾਪਸ ਕਰ ਜਾਓ। ਤੇ ਇੰਨੀ ਕੋਈ ਗਾਰੰਟੀ ਮੈਨੂੰ ਲੱਗਦਾ ਨਹੀਂ ਕਿ ਅੱਜ ਕੱਲ੍ਹ ਦਿੰਦਾ ਹੋਊਗਾ ਵੀ ਆਪਾਂ ਨੂੰ ਕੋਈ ਦੁਬਾਰਾ ਵਾਪਸ ਵੀ ਨਹੀਂ ਲੈਂਦਾ ਕੱਪੜਾ ਪਾਏ ਬਿਨਾਂ ਪਾਏ ਤੇ ਵੀ ਆਪਾਂ ਚੇਂਜ ਕਰਨਾ ਤਾਂ ਉਹ ਵੀ ਔਖਾ ਹੁੰਦਾ।
ਹੌਸਲਾ।
ਤੇ ਇੱਥੇ ਚੇਂਜ ਅਵੇਲੇਬਲ ਹੈ?
ਬਿਲਕੁਲ ਜੀ, ਆਪਣੇ ਕੋਲ ਚੇਂਜਿੰਗ ਦੀ ਫੁੱਲ ਆਪਸ਼ਨ ਹੈ ਜੀ। ਤੁਸੀਂ ਇੱਕ, ਦੋ, ਤਿੰਨ ਵਾਸ਼ ਤੇ ਵੀ ਫੇਡ ਹੋ ਜਾਏ, ਕਲਰ ਕੁਛ ਹੋ ਜਾਏ, ਵਾਪਸੀ ਹੈ ਜੀ।
ਠੀਕ।
ਬਿਲਕੁਲ ਔਨ the spot ਨਾਲ ਲਗਵਾ ਵੀ ਚੇਂਜ ਕਰਕੇ ਦਿਆਂਗੇ।
ਚਲੋ ਹੋਰ ਕੁਝ ਦਿਖਾਓ ਜੀ, ਲੋਅਰਾਂ ਦੀ ਕੋਈ ਕਲੈਕਸ਼ਨ ਹੋਰ ਦਿਖਾ ਦਿਓ। ਤੇ ਦੋਸਤੋ ਤੁਸੀਂ ਵਿਜ਼ਿਟ ਕਰਨਾ ਹੈਗਾ ਮੰਡੀ ਰੋਡਾਂ ਵਾਲੀ, ਨੀਅਰ ਮੁੱਛਾਂ ਵਾਲਾ ਚੌਂਕ, ਅੰਕੁਸ਼ ਫੈਸ਼ਨ ਪੁਆਇੰਟ। ਆਹ ਤੁਸੀਂ ਦੇਖੋ ਬਈ ਕਿੰਨਾ ਪਿਆਰਾ ਕਲਰ ਹੈ ਹਨਾ ਲੋਅਰ ਦੇ ਵਿੱਚ।
ਆ ਜਾਓ ਤੁਸੀਂ ਉਸ ਸਾਈਡ ਆ ਜਾਓ, ਮੈਂ ਤੁਹਾਨੂੰ ਬੱਚੇ ਦੇ ਥੋੜੇ
ਇੱਧਰ ਆਪਾਂ ਦੇਖ ਲਈਏ ਬਈ ਜਿਹੜੀ ਛੋਟੇ ਬੱਚੇ ਦੀ ਜਿਹੜੀ ਕਲੈਕਸ਼ਨ ਹੈਗੀ ਆ ਸਾਰੀ, ਤੇ ਆਹ ਦੇਖੋ ਜੀ ਬੱਚਿਆਂ ਦੇ ਕੱਪੜੇ।
ਆ ਦੇਖੋ ਜੀ, ਬਹੁਤ ਸੋਹਣੇ ਆਰਟੀਕਲ ਹੈ ਬਟਨ ਤੇ, ਬੱਚਿਆਂ ਦੀ ਵੈਰਾਈਟੀ।
ਤੇ ਤੁਸੀਂ ਬੱਚਿਆਂ ਦੇ ਕੱਪੜੇ ਲੈਣੇ ਆ ਤਾਂ ਬੱਚਿਆਂ ਦੇ ਕੱਪੜੇ ਵੀ ਇੱਥੇ ਅਵੇਲੇਬਲ ਮਿਲਣਗੇ ਬਈ।
ਡੋਟਸ ਦਾ ਸੂਟ ਹੈ ਜੀ, ਫੁੱਲ ਕੁਆਲਿਟੀ 'ਚ ਜੀ।
ਕੁਆਲਿਟੀ ਦੇ ਵਿੱਚ ਕੋਈ ਇਸ਼ੂ ਨਹੀਂ ਆਉਣਾ ਚਾਹੀਦਾ।
ਬਿਲਕੁਲ ਨਹੀਂ ਵੀਰੇ, ਡੋਟਸ ਦੇ ਸੂਟ ਹੈ ਜੀ। ਡੋਟਸ ਦਾ ਨਾਮ ਚੱਲਦਾ ਜੀ ਬੱਚੇ ਦੇ ਵਿੱਚ, ਡੋਟਸ ਕੰਪਨੀ ਦਾ।
ਠੀਕ ਹੈ।
ਜਿੱਦਾਂ ਤੁਹਾਨੂੰ ਮੈਂ ਅੱਜ ਕੱਲ੍ਹ ਇਹ ਆਈਟਮ ਬਹੁਤ ਵਧੀਆ ਚੱਲ ਰਹੀ ਹੈ, ਟ੍ਰੈਂਡਿੰਗ 'ਚ ਹੈ। ਜਿੱਦਾਂ ਇਹਨੂੰ ਕੋਟ ਸੈੱਟ ਕਹਿੰਦੇ ਬੱਚੇ ਦਾ,
ਆਹ ਵੇਖੋ ਬਈ ਕਿੰਨੀ ਪਿਆਰਾ ਡਿਜ਼ਾਈਨ ਤੇ ਕੱਪੜਾ।
ਬਹੁਤ ਸੋਹਣਾ। ਇਹਦੇ ਵਿੱਚ ਆਪਣੇ ਕੋਲੇ ਇੱਕ ਸਾਲ ਦੇ ਬੱਚੇ ਤੋਂ ਲੈ ਕੇ ਦਸ ਸਾਲ ਦੇ ਬੱਚੇ ਤੱਕ ਸਾਈਜ਼ ਅਵੇਲੇਬਲ ਹੈ।
ਠੀਕ ਆ ਜੀ। ਤੇ ਬਾਈ ਜੀ ਹੁਣ ਜਿਹੜੇ ਬੰਦੇ ਵੀਡੀਓ ਵੇਖਣਗੇ, ਜਿਹੜੇ ਆਪਣੇ ਭਰਾ ਵੀਡੀਓ ਵੇਖਣਗੇ, ਭੈਣਾਂ ਵੇਖਣਗੀਆਂ, ਤਾਂ ਜੋ ਵਿਜ਼ਿਟ ਕਰਨਗੇ ਇੱਥੇ ਆ ਕੇ, ਉਹਨਾਂ ਵਾਸਤੇ ਕੀ ਆਫਰ ਹੈ?
ਹਾਂਜੀ ਹਾਂਜੀ। ਆਫਰ ਭਾਈ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਏਗਾ, ਠੀਕ ਹੈ, ਲਾਈਕ ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਗਿਫਟ ਦਿੱਤਾ ਜਾਊਗਾ ਆਪਣੇ ਵੱਲੋਂ ਕੋਈ ਵਧੀਆ ਜਾਂ ਬੈਸਟ ਚੁਆਇਸ ਕਰਕੇ।
ਠੀਕ ਹੈ ਜੀ।
ਕੋਈ ਵੀ ਜਿਹੜਾ ਵੀ ਸ਼ੋਪਿੰਗ ਕਰੂਗਾ ਆਪਣੇ ਕੋਲੋਂ, ਉਹਨੂੰ ਆਪਾਂ ਵਧੀਆ ਤੋਂ ਵਧੀਆ ਗਿਫਟ ਦੇਵਾਂਗੇ, ਜਿਹੜਾ ਵੀ ਆਪਾਂ ਨੂੰ ਸੈੱਟ ਲੱਗਿਆ ਸ਼ੋਪਿੰਗ ਦੇ ਪ੍ਰਾਈਸ ਦੇ ਅਕੋਰਡਿੰਗ।
ਠੀਕ ਹੈ ਜੀ। ਠੀਕ ਹੈ, ਮਤਲਬ ਕਿ ਜੇਕਰ ਕੋਈ ਬੰਦਾ ਹਜ਼ਾਰ ਰੁਪਏ ਦੀ ਸ਼ੋਪਿੰਗ ਕਰ ਰਿਹਾ ਤਾਂ ਉਹਨੂੰ ਉਹਦੇ ਅਕੋਰਡਿੰਗ ਗਿਫਟ ਮਿਲੇਗਾ। ਜੇ ਕੋਈ ਦੋ ਹਜ਼ਾਰ ਪੰਜ ਹਜ਼ਾਰ ਦੀ ਆਪਾਂ ਕਹੀਏ ਤਾਂ ਉਸ ਹਿਸਾਬ ਨਾਲ ਗਿਫਟ ਵੀ ਦਿੱਤਾ ਜਾਊਗਾ।
ਹਾਂਜੀ,
ਤੇ ਜਿਹੜਾ ਤੁਸੀਂ ਕੰਬੋ ਦਿਖਾ ਰਹੇ ਹੋ ਉਹਦਾ ਕੀ ਪ੍ਰਾਈਸ ਹੈ?
ਬਿਲਕੁਲ ਜੀ।
ਥੋੜਾ ਜਿਹਾ ਇੱਧਰ ਆ ਜਾਓ ਤੁਸੀਂ।
ਕੋਂਬੋ ਭਾਈ, ਕੋਂਬੋ ਮੈਂ ਤੁਹਾਨੂੰ ਕੋਂਬੋ ਭਾਈ, ਜਿੱਦਾਂ ਕ੍ਰਸ਼ ਦੀ ਲੋਅਰ ਹੈ ਜੀ, ਕ੍ਰਸ਼ ਦੀ ਲੋਅਰ ਦੇ ਨਾਲ ਜਿੱਦਾਂ ਬਰਬਰੀ ਟੀ-ਸ਼ਰਟ ਇਸ ਤਰ੍ਹਾਂ ਕਾਲਰ ਵਾਲੀ ਅੱਜ ਕੱਲ੍ਹ ਚੱਲ ਰਹੀ ਜਿੱਪਰ ਦੇ ਵਿੱਚ। ਇਹਦਾ ਰੇਟ ਓਨਲੀ ਸਾਢੇ ਸੱਤ ਸੌ ਰੁਪਏ ਜੀ, ਸੱਤ ਸੌ ਪੰਜਾਹ ਰੁਪਏ ਜੀ ਕ੍ਰਸ਼ ਦੇ ਵਿੱਚ।
ਠੀਕ ਹੈ ਜੀ। ਸਾਢੇ ਸੱਤ। ਠੀਕ ਹੈ ਜੀ।
ਹਾਂਜੀ ਹਾਂਜੀ।
ਦੋਨੋਂ ਮਤਲਬ ਕੰਬੋ
ਜੇ ਆਹ ਇਕੱਲੀ ਟੀ-ਸ਼ਰਟ ਤੁਸੀਂ ਲੈਂਦੇ ਹੋ ਹਨਾ, ਜਿੱਪਰ ਵਾਲੀ ਮੈਟਿਕ ਕਾਲਰ ਹੈ, ਤਿੰਨ ਸੌ ਰੁਪਏ ਸਿਰਫ ਇਹਦਾ ਰੇਟ ਜੀ।
ਤਿੰਨ ਸੌ ਰੁਪਏ। ਠੀਕ ਹੈ,
ਹਾਂਜੀ, ਇਹਦੇ ਵਿੱਚ ਘੱਟ ਤੋਂ ਘੱਟ ਵੀ ਪੰਦਰਾਂ ਵੀਹ ਆਰਟੀਕਲ ਨੇ ਆਪਣੇ ਕੋਲ। ਮੈਂ ਤੁਹਾਨੂੰ ਵੀਡੀਓ 'ਚ ਉਹਨੇ ਦਿਖਾ ਨਹੀਂ ਸਕਦਾ ਜਿੰਨਾ ਸਟਾਕ ਆਪਣੇ ਕੋਲ ਅਵੇਲੇਬਲ ਹੈ।
ਮਤਲਬ ਸਟਾਕ ਅਵੇਲੇਬਲ ਹੈਗਾ ਤੁਹਾਡੇ ਕੋਲ।
ਹਾਂਜੀ ਹਾਂਜੀ
ਤਾਂ ਤਾਂ ਤੁਸੀਂ ਤੁਹਾਨੂੰ ਕੁਝ ਹੋਰ ਵੀ ਚਾਹੀਦਾ, ਜੇ ਆਪਾਂ ਕਹਿ ਲਈਏ ਪਰਫਿਊਮ ਵਗੈਰਾ, ਸਲੀਪਰ, ਸ਼ੂਜ਼ ਹਨਾ, ਇੱਥੇ ਹਰ ਚੀਜ਼ ਜਿਹੜੀ ਅਵੇਲੇਬਲ ਮਿਲੂਗੀ ਤੁਹਾਨੂੰ।
ਹਾਂਜੀ।
ਤੇ ਆਹ ਦੇਖੋ ਜੀ।
ਸ਼ੂਜ਼ ਦੀ ਆਈਟਮ ਮੈਂ ਤੁਹਾਨੂੰ ਦਿਖਾ ਰਿਹਾ ਜੀ। ਚਲਾ ਵਾਲਾ ਨਾਈਕੀ ਦਾ ਆਰਟੀਕਲ ਬਹੁਤ ਟ੍ਰੈਂਡਿੰਗ 'ਚ ਹੈ, ਵਾਈਟ ਬਿਲਕੁਲ। ਇਹਦੇ ਵਿੱਚ ਬਿਲਕੁਲ ਪਲੇਨ 'ਚ ਬਲੈਕ ਕਲਰ ਵੀ ਅਵੇਲੇਬਲ ਆਪਣੇ ਕੋਲੇ। ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਸਨੀਕਰ ਅਵੇਲੇਬਲ ਆਪਣੇ ਕੋਲੇ, ਜਿੰਨੇ ਮਰਜ਼ੀ ਤੁਸੀਂ ਇਹਦੇ 'ਚ ਪਰਚੇਜ਼ ਕਰ ਸਕਦੇ।
ਠੀਕ ਹੈ। ਸੋ ਦੋਸਤੋ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ, ਬਾਕੀ ਤੁਹਾਨੂੰ ਮੈਂ ਇੱਕ ਵਾਰੀ ਦਿਖਾਤਾ। ਇੱਥੇ ਤੁਹਾਨੂੰ ਆਰਟੀਕਲ ਬਹੁਤ ਜ਼ਿਆਦਾ ਮਿਲਣਗੇ, ਸਟਾਕ ਬਹੁਤ ਪਿਆ, ਕੁਆਲਿਟੀ ਦੇ ਵਿੱਚ ਕੋਈ ਵੀ ਜਿਹੜੇ ਕੰਪਰੋਮਾਈਜ਼ ਨਹੀਂ ਹੈਗਾ। ਠੀਕ ਹੈ, ਵਧੀਆ ਕੁਆਲਿਟੀ ਤੁਹਾਨੂੰ ਮਿਲੇਗੀ ਹਰ ਇੱਕ ਚੀਜ਼ ਦੀ। ਤੇ ਬਾਈ ਜੀ ਇੱਕ ਆਪਣਾ ਨੰਬਰ ਦੱਸ ਦਿਓ ਕਸਟਮਰ ਨੂੰ, ਕੋਈ ਕਿਸੇ ਨੂੰ ਕੋਈ ਲੋਕੇਸ਼ਨ ਨਹੀਂ ਮਿਲਦੀ ਤਾਂ ਤੁਹਾਡੇ ਨਾਲ ਕੰਟੈਕਟ ਕਰ ਲੇ।
ਹਾਂਜੀ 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 ਵੀਰੇ, ਆਪਣਾ ਨੰਬਰ ਹੈ ਅਠਾਸੀ ਚਾਰ ਬਹੱਤਰ ਨੜਿਨਵੇਂ ਛੇ ਸੌ ਸੱਠ, ਅੰਕੁਸ਼ ਰੈਡੀਮੇਡ, ਸਟੋਰ ਮੰਡੀ ਰੋੜਾ ਵਾਲੇ,
ਨੀਅਰ ਮੁੱਛਾਂ ਵਾਲਾ ਚੌਂਕ ਬਾਈ ਜੀ।
ਹਾਂਜੀ, ਨੀਅਰ ਮੁੱਛਾਂ।
ਤਾਂ ਜਰੂਰ ਵਿਜ਼ਿਟ ਕਰਿਓ ਜੇ ਬਾਈ ਦੀ ਸ਼ਾਪ ਤੇ। ਤੇ ਜੇਕਰ ਬਾਈ ਜੇ ਕੋਈ ਆਨਲਾਈਨ ਆਪਾਂ ਕਹਿ ਲਈ ਕੋਰੀਅਰ ਦਾ ਕੀ ਸੀਨ ਆ, ਕੋਰੀਅਰ ਮੰਗਵਾਉਂਦਾ ਤਾਂ
ਹਾਂਜੀ ਹਾਂਜੀ ਕੋਈ ਗੱਲ ਨਹੀਂ ਜੀ, ਕਿਸੇ ਨੂੰ ਚਾਹੀਦਾ ਆਨਲਾਈਨ ਆਰਡਰ ਕਰੋ, ਆਪਾਂ ਜਿਹੜਾ ਸ਼ਿਪਿੰਗ ਚਾਰਜੇਸ ਐਕਸਟਰਾ ਹੋਣਗੇ ਉਹ ਲੱਗਣਗੇ ਜੀ, ਤੇ ਉਹਦਾ ਕੋਰੀਅਰ ਹੋ ਜਾਏਗਾ ਜੀ।
ਸ਼ਿਪਿੰਗ ਚਾਰਜ ਜਿਹੜੇ ਉਹ ਤੁਹਾਨੂੰ ਕੀ ਹੈ ਪੇ ਕਰਨੇ ਪੈਣਗੇ ਤੇ ਬਾਕੀ ਤੁਹਾਡਾ ਆਰਡਰ ਤੁਹਾਡੇ ਤੱਕ ਪਹੁੰਚ ਜਾਊਗਾ।
ਹਾਂਜੀ ਹਾਂਜੀ ਬਸ ਹਾਂਜੀ, ਆਪਣੇ ਮੰਡੀ ਰੋੜਾ ਵਾਲੇ ਨੀਅਰ ਮੁੱਛਾਂ ਵਾਲੇ ਗੇਟ, ਅੰਕੁਸ਼ ਵੀਰ ਫੈਸ਼ਨ ਪੁਆਇੰਟ ਤੇ ਪਹੁੰਚੋ, ਤੇ ਜੋ ਵੀ ਤੁਹਾਨੂੰ ਆਫਰ ਵੀ ਦਿੱਤੇ ਜਾਣਗੇ ਆਫਟਰ according price.
ਤੇ ਮਾੜਾ ਜਿਹਾ ਕਹਿ ਦਿਓ ਵੀਡੀਓ ਸ਼ੇਅਰ ਕਰ ਦਿਓ ਸਾਰੇ,
Video share and like ਜ਼ਰੂਰ ਕਰਕੇ ਆਉਣਾ ਜੀ। ਉਹਦੇ ਅਕੋਰਡਿੰਗ ਤੁਹਾਨੂੰ ਜਿਹੜਾ ਜਿਹੜਾ ਤੁਹਾਡਾ ਗਿਫਟ ਹੈ ਉਸ ਅਕੋਰਡਿੰਗ ਹੀ ਮਿਲਣਾ ਜਿਹਨੇ ਲਾਈਕ ਐਂਡ ਸ਼ੇਅਰ ਕੀਤੀ ਹੈ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਵੇਗਾ ਕਿੰਨੇ ਕਸਟਮਰ ਨੂੰ ਦਿਓਗੇ?
ਜਿੰਨੇ ਮਰਜ਼ੀ ਜੀ, ਜਿੰਨੇ ਭਾਵੇਂ ਪੰਜਾਹ ਕਸਟਮਰ ਆ ਜਾਏ, ਵੀਡੀਓ ਲਾਈਕ ਅਨਲਿਮਟਿਡ ਆਫਰ ਜੀ।
ਅਨਲਿਮਟਿਡ। ਲੋ ਬਾਈ ਜੀ, ਆ ਵੇਖੋ, ਜਿਹੜੇ ਕਸਟਮਰ ਵੀਡੀਓ ਦੇਖ ਕੇ ਆਣਗੇ, ਸ਼ੇਅਰ ਕਰਕੇ ਆਣਗੇ, ਉਹਨਾਂ ਦੇ ਵਾਸਤੇ ਕੋਈ ਕਿੰਨੇ ਵੀ ਆ ਜਾਣ, ਭਾਵੇਂ ਸੌ ਆ ਜਾਏ, ਪੰਜਾਹ ਆ ਜਾਏ, ਉਹਨਾਂ ਨੂੰ ਗਿਫਟ ਅਵੇਲੇਬਲ ਮਿਲੂਗਾ ਹੀ ਮਿਲੂਗਾ। ਸੋ ਦੋਸਤੋ, ਆਪਾਂ ਕਰਦੇ ਵੀਡੀਓ the and. ਠੀਕ ਹੈ ਭਾਜੀ?
ਓਕੇ ਭਾਜੀ।
ਠੀਕ ਹੈ ਜੀ, ਧੰਨਵਾਦ।